ਉਹਨੇ ਕਿਵੇਂ ਉਹਨਾਂ ਕੋਲ ਗਾਣੇ ਖੇਡਣੇ ਆ?
ਇੰਨਾ ਤੇ ਮੈਨੂੰ ਪਤਾ ਨਹੀਂ ਹੁਣ ਗਾਣੇ ਖੇਡਣੇ ਕਿ ਨਹੀਂ ਖੇਡਣੇ।
ਹਾਂ।
ਪਰ ਜੇ ਹਿਸਾਬ ਨਾਲ ਉਹ ਬੋਲਣ ਡੇ, ਮੈਨੂੰ ਲੱਗਦਾ ਵਾ ਰੁਪਿੰਦਰ ਨੇ ਕੋਈ ਜੱਬ ਪਾਇਆ ਉੱਥੇ।
ਉਹ ਵਿਹਲੀ ਆ ਉਹ ਤੇ।
ਮੰਮੀ, ਗੱਲ ਤੇ ਤੁਹਾਨੂੰ ਮੈਂ ਦੱਸਣਾ ਵਾ, ਰੁਪਿੰਦਰ ਨੂੰ ਵੀ ਆਲਾਂ ਦੋ। ਰੁਪਿੰਦਰ!
ਬੱਲੇ ਵੇ ਤੇਰੇ, ਇਹਦੇ ਪਿੰਡ ਨਾ ਮੇਰੀ ਜੁੱਤੀ ਜਾਂਦੀ ਆ, ਮੈਂ ਤਾਂ ਕਦੇ ਵੀ ਨਹੀਂ ਜਾਂਦੀ। ਨਾਲੇ ਇਹਦੀ ਮਾਂ ਝੂਠੀ ਆ ਤੇ ਨਾਲੇ ਮੈਂ ਜਾ ਕੇ ਤਰਲੇ ਕੱਢਾਂ।
ਮੇਰੀ ਗੱਲ ਸੁਣ, ਤੂੰ ਹੀ ਕਿਹਾ ਮਾਤਾ ਨੂੰ ਕਿ ਤੂੰ ਹੀ ਆ ਜਾ ਇੱਥੇ।
ਨਹੀਂ, ਮੈਂ ਉਹਨਾਂ ਨੂੰ ਕੱਲ ਹੀ ਕਵਾਂ।
ਰਮਨ, ਮੈਂ ਵੀ ਤੇਰੇ ਨਾਲ ਇੱਕ ਗੱਲ ਕਰਨੀ ਸੀ। ਮੈਂ ਨਾ ਕੱਲ ਡਿਆ ਸੀ ਪੱਠੇ ਪਾਉਣ ਹਵੇਲੀ ਤੇ ਲਵਲੀ ਗਿਆ ਸੀ ਮੇਰੇ ਵੱਲ। ਡੈਡੀ ਜੀ, ਇਹ ਮੇਰੇ ਨਾਲ ਸਹੁਰੇ ਫੋਨ ਕਰਤਾ ਵਾ ਮੰਮੀ ਨੇ।
ਕੋਈ ਗੱਲ ਨਹੀਂ, ਮੈਂ 2 ਦਿਨ ਵੇਖਣਾ, ਜੇ ਨਾ ਨਾ ਇਹਦੇ ਪੇਕੇ ਫੇਰ ਫੋਨ ਕਰੂੰਗੀ। ਹੁਣ ਤੁਸੀਂ ਵੀ ਥੱਕੇ ਆਏ ਜੇ।
ਕਰਨ ਨੂੰ ਨਾ ਮੈਂ ਤਿੰਨ ਚਾਰ ਫੋਨ ਕੀਤੇ ਸੀ ਤੇ ਬਾਹਰ ਫੋਨ ਫੜ ਕੇ ਬੈਠਾ ਵਾ, ਇੰਨਾ ਨਹੀਂ ਪਤਾ ਕਿ ਫੋਨ ਆਉਣ ਡਿਆ ਵਾ, ਤੇ ਉਹ ਦਿੰਦੀ ਆ ਝੂਠੇ ਡਰਾਵੇ। ਤੁਸੀਂ ਨਾ ਐਵੇਂ ਡਰੀ ਜਾਓ।
ਡਰ ਤੇ ਪੁੱਤ ਆਉਂਦਾ ਹੀ ਆ, ਜੇ ਇਹੋ ਜਿਹਾ ਕੰਮ ਹੋ ਗਿਆ।